ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਝਕ ਚੜਦੇ ਪੰਜਾਬ ਵਿੱਚ ਜਣਕੇ ਜਿਹੜਾ ਪੰਜਾਬ ਭਾਰਤ ਵਿੱਚ ਹੈਗਾ ਉਸ ਪੰਜਾਬ ਦੇ ਵਿੱਚ ਕੜਮ ਚੌਧਰੀ ਖਾਲਸਤਾਨੀ ਨੇ ਤੇ ਕੁਝ ਲੈਂਦੇ ਪੰਜਾਬ ਵਿੱਚ ਜਣਕੇ ਜਿਹੜਾ ਪਾਕਿਸਤਾਨ ਵਿੱਚ ਪੰਜਾਬ ਹੈਗਾ ਉੱਥੋਂ ਦੇ ਕੜਮ ਚੌਧਰੀ ਨੇ ਪਤਾ ਕੀ ਕਹਿੰਦੇ ਨੇ ਕਹਿੰਦੇ ਲੈਂਦੇ ਪੰਜਾਬ ਦੀ ਤੇ ਚੜਦੇ ਪੰਜਾਬ ਦੀ ਭਾਈਚਾਰਕ ਸਾਂਝ ਖਤਮ ਨਹੀਂ ਹੋਣੀ ਚਾਹੀਦੀ। ਇਦਾਂ ਇਹ ਗੱਲਾਂ ਕਰਦੇ ਨੇ, ਬੁਕਰੀਆਂ ਮਾਰਦੇ ਨੇ। ਹੁਣ ਇਹਨਾਂ ਭਾਈਚਾਰਕ ਸਾਂਝ ਰੱਖਣ ਵਾਲਿਆਂ ਦੀ ਕਰਤੂਤ ਦੱਸਣ ਦਾ। ਸੁਣ ਲਿਓ ਧਿਆਨ ਦੇ ਨਾਲ। ਪਾਕਿਸਤਾਨ ਦੇ ਵਿੱਚ ਗੋਪਾਲ ਸਿੰਘ ਚਾਵਲਾ ਜਿਹੜੇ ਪਾਕਿਸਤਾਨ ਦੇ ਵਿੱਚ ਸ਼ੇਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਰਨਲ ਸਖਤਰ ਰਹੇ ਨੇ 3 ਸਾਲ ਤੋਂ ਗੋਪਾਲ ਸਿੰਘ ਚਾਵਲਾ ਨੂੰ ਹਾਈਐਸਆਈ ਨੇ ਨਜ਼ਰਬੰਦ ਕੀਤਾ ਹੋਇਆ ਇੱਕ ਆਵਾਜ਼ ਗੁਰਦੁਆਰੇ ਦੇ ਅੰਦਰ। ਤਿਹਨੂੰ ਗੁਰਦੁਆਰੇ ਜਾਣ ਦੀ ਵੀ ਇਜਾਜ਼ਤ ਨਹੀਂ। ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਨਹੀਂ। ਤਦਕ ਕਿਉਂ ਨਜ਼ਰਬੰਦ ਕੀਤਾ ਆਈਐਸਆਈ ਨੇ ਇਹਨੂੰ ਖਾਲਸਤਾਨੇ ਵੀ ਥੋੜਾ ਬਹੁਤਾ ਕਿਹਾ ਜਾਂਦਾ ਸੀ ਕੋਰੀਡੋਰ ਦਾ ਜਦੋਂ ਰਸਤਾ ਖੁੱਲਿਆ ਉਦੋਂ ਇਹ ਬਹੁਤ ਵੱਡਾ ਚਿਹਰਾ ਬਣ ਗਿਆ ਸੀ ਔਰ ਇਹਨੇ ਪਾਕਿਸਤਾਨ ਦੇ ਵਿੱਚ ਜਿਹੜੀਆਂ ਹਿੰਦੂ ਤੇ ਸਿੱਖ ਕੁੜੀਆਂ ਦੇ ਨਾਲ ਜ਼ਬਰਜਨਾਹ ਹੁੰਦਾ ਸੀ ਉਹ ਆਵਾਜ਼ ਉਠਾਈ ਸੀ ਇਸ ਬੰਦੇ ਨੇ ਜਨਨਕ ਗੁਪਾਲ ਸਿੰਘ ਚਾਵਲਾ ਨੇ ਤੇ ਇਹਨੂੰ ਹੁਣ ਨਜ਼ਰਬੰਦ ਕੀਤਾ ਹੋਇਆ 3 ਸਾਲ ਤੋਂ ਉੱਥੋਂ ਦੀਆਂ ਜਥੇਬੰਦੀਆਂ ਛੇ ਕੌਮ ਦੇ ਆਗੂ ਸਰਕਾਰ ਨੂੰ ਅਪੀਲਾਂ ਕਰ ਰਹੇ ਨੇ ਬੀਹ ਨੂੰ ਪਰਿਵਾਰ ਨੂੰ ਮਿਲਣ ਦਿੱਤਾ ਜਾਵੇ ਤੇ ਇਹਨਾਂ ਕਮਜ਼ੋਰ ਹੋ ਗਿਆ ਸਵਾਰਥ ਪੱਖ ਤੋਂ ਵੀ ਸਰੀਰਕ ਪੱਖ ਤੋਂ ਵੀ ਤੇ ਪਰਿਵਾਰਕ ਜਿਹੜੇ ਮੈਂਬਰ ਨੇ ਉਹ ਕਹਿੰਦੇ ਨੇ ਕਿ ਗੋਪਾਲ ਸਿੰਘ ਚਾਵਲਾ ਦੀ ਜਾਨ ਨੂੰ ਖਤਰਾ ਹੈ ਜਾਣੇ ਕਿ ਆਈਐਸਆਈ ਇਹਨੂੰ ਖਤਮ ਕਰ ਸਕਦੀ ਹੈ ਆਕਰਦੂਤਾ ਨੇ ਪਾਕਿਸਤਾਨ ਦੇ ਵਿੱਚ ਜਿਹੜੇ ਕਢਾਮ ਚੌਧਰੀ ਕਹਿੰਦੇ ਸਾਡੀ ਭਾਈਚਾਰ ਕਿਸਾਨ ਹੈ ਆਪਨ ਨੂੰ ਵਰਗੇ ਖੋਤੇ ਕਹਿੰਦੇ ਨਾ ਅਸੀਂ ਪਾਕਿਸਤਾਨ ਦੇ ਨਾਲ ਖੜੇ ਆ ਉਹ ਕਹਿਣਗੇ ਅਸੀਂ ਸਿੱਖਾਂ ਦੇ ਨਾਲ ਖੜੇ ਆ ਖੁਦ ਪਾਕਿਸਤਾਨ ਦੇ ਵਿੱਚ ਗੋਪਾਲ ਸਿੰਘ ਚਾਵਲਾ ਨੂੰ ਨਜ਼ਰਬੰਦ ਕੀਤਾ ਹੋਇਆ ਆਈਐਸਆਈ ਨੇ ਕਿਉਂ ਕੀਤਾ ਹੋਇਆ ਉਹਨੇ ਜਿਹੜੀਆਂ ਵੀ ਕੁੜੀਆਂ ਦਾ ਧਰਮ ਪਰਿਵਰਤਨ ਕਰਵਾਇਆ ਜਾਂਦਾ ਸੀ ਜਿਵੇਂ ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਦੀ ਕੁੜੀ ਦੇ ਨਾਲ ਜ਼ਬਰਜਨਾਹ ਕੀਤਾ ਗਿਆ ਨਕਾਹ ਕਰਾਇਆ ਗਿਆ ਜ਼ਬਰੀ ਧਰਮ ਪਰਿਵਰਤਨ ਕਰਾਇਆ ਗਿਆ ਉਹਨੇ ਇਦਾਂ ਦੀ ਆਵਾਜ਼ ਉਠਾਈ ਸੀ ਉੱਤੇ ਵੀ ਨਾ ਕਰੋ ਇਹ ਧੱਕੇਸ਼ਾਹੀ ਨਾ ਕਰੋ ਦਿਵਸ ਇਸੇ وجہ ਕਰਕੇ ਗੋਪਾਲ ਸਿੰਘ ਚਾਵਲਾ ਨੂੰ ਆਈਐਸਆਈ ਨੇ ਨਜ਼ਰਬੰਦ ਕੀਤਾ ਹੋਇਆ। ਇਹ ਕਰਤੂਤ ਹੈ ਪਾਕਿਸਤਾਨ ਦੇ ਵਿੱਚ। ਜਿਹੜੇ ਕਹਿੰਦੇ ਅਸੀਂ ਚੜ੍ਹਦੇ ਪੰਜਾਬ ਨੂੰ ਸਿੱਖਾਂ ਨੂੰ ਪਿਆਰ ਕਰਦੇ ਆ। ਆਪਨ ਨੂੰ ਵਰਗੇ ਖੋਤੇ ਜਿਹੜੇ ਕਹਿੰਦੇ ਅਸੀਂ ਪਾਕਿਸਤਾਨ ਦੇ ਨਾਲ ਖੜੇ ਆ। ਹੁਣ ਦੱਸੋ ਜੀ ਇਹ ਭਾਈਚਾਰਕ ਸੰਝ ਹੈ। ਇੱਕ ਸਿੱਖਾਗੂ ਗੋਪਾਲ ਸਿੰਘ ਚਾਵਲਾ ਪਾਕਿਸਤਾਨ ਦੀ ਸੇਗਰਦਾਰਾ ਪ੍ਰਬੰਧ ਕਮੇਟੀ ਦਾ ਸਾਬਕਾ ਜਰਨਲ ਸਕੱਤਰ ਜੇ ਉਹਨੂੰ ਨਜ਼ਰਬੰਦ ਕੀਤਾ ਹੋਇਆ ਹੁਣ ਕਿਸੇ ਖਾਲਸਤਾਨੀ ਦਾ ਭਾਵੇਂ ਪੰਨੂ ਹੋਵੇ ਭਾਵੇਂ ਸਿਮਰਿਤ ਮਾਨ ਹੋਵੇ ਪੰਜਾਬ ਦੇ ਵਿੱਚ ਕੋਈ ਹੋਰ ਕਦੀੜ ਹੋਵੇ ਖਾਲਸਤਾਨੀ ਕਿਸੇ ਨੇ ਮੂੰਹ ਨਹੀਂ ਖੋਲਿਆ ਬੀ ਗੋਪਾਲ ਸਿੰਘ ਚਾਵਲਾ ਨੂੰ ਆਈਐਸਆਈ ਨੇ ਕਿਉਂ ਨਜ਼ਰਬੰਦ ਕੀਤਾ ਹੋਇਆ ਕੋਈ ਨਹੀਂ ਬੋਲਿਆ ਜਦੋਂ ਮੇਰੇ ਵਰਗਾ ਬੋਲੂ ਫਿਰ ਇਹਨਾਂ ਨੇ ਕਹਿਣਾ ਇਹ ਤਾਂ ਕੌਮ ਵਿਰੋਧੀ ਹੈ ਇਦਾਂ ਸਿੱਖਾਂ ਦੇ ਵਿਰੋਧ ਵਿੱਚ ਬੋਲਦਾ ਹੈ ਤੁਹਾਡੀ ਜੜ ਪੱਟੀ ਜਾਵੇ ਤੁਹਾਡੀ ਪਾਕਿਸਤਾਨ ਦੇ ਵਿੱਚ ਇੱਕ ਜਰਨਲ ਸਕੱਤਰ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਸਿੱਖ ਚੇਹਰਾ ਗੋਪਾਲ ਸਿੰਘ ਚਾਵਲਾ ਜਿਹੜਾ Hindu Sikh ਕੁੜੀਆਂ ਦੇ ਜ਼ਬਰਜਨਾਹ ਦੇ ਵਿਰੁੱਧ ਆਵਾਜ਼ ਉਠਾਉਣ ਵਾਲਾ ਸੀ ਉਹਨੂੰ ਅਗਲਾ ਨੇ ਬੰਦੀ ਬਣਾ ਕੇ ਨਜ਼ਰਬੰਦ ਕੀਤਾ ਹੋਇਆ ਤੇ ਮੈਂ ਉਹਦੀ ਗੱਲ ਕਰ ਰਿਹਾ ਵੀ ਇਹਨਾਂ ਉਹ ਸ਼ਬਦ ਨਹੀਂ ਮੈਂ ਵਰਤਨੇ ਔਰੰਗਜ਼ੇਬ ਦੀ ਔਲਾਦ ਕਹਿ ਸਕਦਾ ਤੁਸੀਂ ਇਹਨਾਂ ਤੇ ਵਿਸ਼ਵਾਸ ਕਰਦੇ ਹੋ ਜਦੋਂ ਨਾ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਸੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਉਦੋਂ ਇਹਨਾਂ ਪਹਾੜੀ ਰਾਜਿਆਂ ਨੇ ਜਾਂ ਮੁਗਲਾਂ ਨੇ ਔਰੰਗਜੀਤ ਦੀਆਂ ਔਲਾਦਾਂ ਨੇ ਕਸਮਾਂ ਪਾਈਆਂ ਸੀ ਕ੍ਰਾਂਤੀ ਤੇ ਸ਼ਾਂਨ ਕਰਕੇ ਭੇਜੇ ਵੀ ਅਸੀਂ ਤੁਹਾਨੂੰ ਇਜਾਜ਼ਤ ਦਿੰਦੇ ਹਾਂ ਕਿਲਾ ਛੱਡ ਕੇ ਕਿਤੇ ਵੀ ਚਲੇ ਜਾਓ ਤੁਹਾਨੂੰ ਆਜ਼ਾਦੀ ਹੈ ਤੇ ਗੁਰੂ ਪਾਸ਼ਾ ਕਹਿੰਦੇ ਨਾ ਆਪਣੇ ਨਾਲ ਦੇ ਕੁ ਸਿੱਖਾਂ ਨੂੰ ਕਹਿੰਦੇ ਇੱਕ ਤਿਲਾਂ ਦੀ ਪ੍ਰਾਂਤ ਭਰ ਕੇ ਲੈ ਕੇ ਆਓ ਇਹ ਇਹ ਤੇ ਅਸ਼ਗਵਾ ਹੈ ਇਹ ਕਸਮ ਜਦੋਂ ਤੋੜੀ ਉਹਨਾਂ ਨੇ ਤੇ ਕਹਿੰਦੇ ਇੱਕ ਤੇਲ ਦੀ ਬਾਲਟੀ ਵਿੱਚ ਨਾ ਆਪਣੇ ਬਾਹ ਪੂਰੀ ਲਵੇੜ ਲਓ ਫਿਰ ਕਹਿੰਦੇ ਹੁਣ ਜਿਹੜੀ ਇਹ ਤਿਲਾਂ ਵਾਲੀ ਪ੍ਰਾਂਤ ਹੈ ਨਾ ਭਰੀ ਹੋਈ ਤਿਲਾਂ ਦੀ ਉਹਦੇ ਵਿੱਚ ਬਾਹ ਲਵੇੜ ਲਓ ਜਿੰਨੇ ਤਿਲ ਕਹਿੰਦੇ ਲੱਗ ਜਾਣਗੇ ਉਹਨਾਂ ਦੀ ਗਿਣਤੀ ਲੱਖਾਂ ਚ ਹੋ ਜੇ ਕਹਿੰਦੇ ਇੰਨੀਆਂ ਕਸ਼ਮਾਂ ਪਾ ਦੇਣ ਫਿਰ ਵੀ ਤੁਸੀਂ ਯਕੀਨ ਨਹੀਂ ਕਰ ਸਕਦੇ ਔਰ ਅੰਮ੍ਰਿਜੇਵ ਦੀ ਔਲਾਦ ਤੇ ਜਦੋਂ ਗੁਰੂ ਪਾਤਸ਼ਾਹ ਨੇ ਪਰਵਾਣ ਕਰਨ ਕਿ ਅਸੀਂ ਕਿਲਾ ਛੱਡ ਕੇ ਜਾਵਾਂਗੇ ਉਹ ਕਹਿੰਦੇ ਤੁਹਾਨੂੰ ਰਸਤਾ ਦੇਵਾਂਗੇ ਕੋਈ ਤੁਹਾਡੇ ਨਾਲ ਟਕਰਾ ਨਹੀਂ ਹੋ ਗੁਰੂ ਪਾਸ਼ਾ ਨੇ ਪਰਖ ਲਈ ਪਤਾ ਕੀ ਕੀਤਾ ਜਿਹੜਾ ਅੰਦਰ ਟੁੱਟਿਆ ਭਜਿਆ ਸਾਜੂ ਸਮਾਨ ਪਿਆ ਸੀ ਨਾ ਉਹ ਰਾਸੁੰਦੇ ਸੀ ਗੁਰੂ ਪਾਸ਼ਾ ਦੇ ਕੋਲ ਗੱਡਿਆਂ ਦੇ ਰੂਪ ਵਿੱਚ ਉਹ ਟੁੱਟਿਆ ਭਜਿਆ ਸਮਾਨ ਰੱਖ ਦਿੱਤਾ ਤੇ ਉੱਪਰ ਸੋਹਣੇ ਜਿਹੇ ਦਸਾਲੇ ਪਾ ਕੇ ਉਹ ਗੱਡੇ ਕਿਲੇ ਵਿੱਚੋਂ ਬਾਹਰ ਕੱਢੇ ਇਹਨਾਂ ਔਰੰਗਜ਼ੇਬ ਦੀਆਂ ਔਲਾਦਾਂ ਨੇ ਹਮਲਾ ਕਰਤਾ ਸੀ ਉਸ ਵਕਤ ਯਾਨੀ ਗੁਰੂ ਪਾਸ਼ਾ ਨੇ ਕਹਿ ਸੀ ਵੀ ਤੁਸੀਂ ਯਕੀਨ ਨਹੀਂ ਕਰਨਾ ਇਹਨਾਂ ਤੇ ਇਹ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿਉਂ ਕਹਿਣੀ ਪੈ ਰਹੀ ਹੈ ਇੱਕ ਪਾਸੇ ਫੜਾ ਮਾਰਦੇ ਨੇ ਕਿ ਆਓ ਤੁਸੀਂ ਪਾਕਿਸਤਾਨ ਵਿੱਚ ਤੁਹਾਡਾ ਵੈਲਕਮ ਕਰਦੇ ਆ ਤੁਹਾਨੂੰ ਗੁਰਦੁਆਰੇ ਦਰਸ਼ਨ ਕਰਵਾਵਾਂਗੇ ਤੁਹਾਡੀ ਆਓ ਭਾਗ ਤੁਹਾਡੇ ਲਈ ਖਾਣੇ ਦਾ ਪ੍ਰਬੰਧ ਵਧੀਆ ਹੋਊਗਾ ਤੁਹਾਨੂੰ ਘੁਮਾਵਾਂਗੇ ਇਦਾਂ ਮਾਰਦੇ ਨੇ ਫੜਾ ਤੇ ਖੁਦ ਪਾਕਿਸਤਾਨ ਦੇ ਵਿੱਚ ਹਿੰਦੂ ਤੇ ਸਿੱਖ ਬੇਟੀਆਂ ਦੇ ਨਾਲ ਜ਼ਬਰਜਨਾਹ ਹੋ ਰਿਹਾ ਜੇ ਉਹਨਾਂ ਦੇ ਖਿਲਾਫ ਕੋਈ ਆਵਾਜ਼ ਉਠਾਉਂਦਾ ਹੈ ਗੋਪਾਲ ਸਿੰਘ ਚਾਵਲਾ ਵਰਗਾ ਉਹਨੂੰ ਆਈਐਸਆਈ ਏਜੰਸੀ ਜਿਹੜੀ ਪਾਕਿਸਤਾਨ ਦੀ ਉਹ ਨਜ਼ਰਬੰਦ ਕਰੀ ਬੈਠੀ ਐ ਹੁਣ ਦੱਸੋ ਭਾਈ ਚਾਰ ਕਿਸਾਨ ਕਿੱਧਰ ਗਈ ਜਿਹਨੂੰ ਹਰਾਮ ਦੇ ਔਰੰਗਜੀਤ ਦੀ ਔਲਾਦ ਨਾ ਕਹੀਏ ਤਾਂ ਹੋਰ ਦੱਸੋ ਕੀ ਕਹੀਏ ਹੁਣ ਖਾਲਸਾ ਨਹੀਂ ਟੱਪਣਗੇ ਟੱਪੋ ਸਾਡੇ ਕੋਲ ਤਾਂ ਪੈਟਰੋਲ ਹੁੰਦਾ ਤੇ ਜਾ ਸਾਡੇ ਕੋਲੇ ਮਿਰਚਾਂ ਹੁੰਦੀਆਂ ਨੇ ਲਾ ਦਿੰਦੇ ਆ ਫੇਰ ਟਪੂਸ਼ੀਆਂ ਮਾਰੀ ਚੱਲੋ ਪਰ ਵੀਡੀਓ ਸੁਣਨ ਤੋਂ ਪਹਿਲਾਂ ਸਾਬਣ ਘਿਓ ਤੇਲ ਕੋਲੇ ਰੱਖ ਲਿਓ ਜੇ ਲੜਨ ਗਿਆ ਤਾਂ ਲਾ ਲਿਓਗੇ ਹੱਥਾਂ ਉੱਤਾਂ ਦੇ ਮਾੜਾ ਮੋਟਾ ਕਈ ਵਾਰੀ ਹੱਥ ਪੁੱਠੇ ਸਿੱਧੇ ਥਾਂ ਤੇ ਲੱਗ ਜਾਂਦਾ ਫਿਰ ਮੈਨੂੰ ਗਾਲਾਂ ਦੇਓਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ